ਪੰਜਾਬ, ਉਹ ਵੀ ਆਪਣਾ ਸਮਾਂ ਲੈਣ ਲਈ ਸਟੇਜ ਦੇ ਲਾਗੇ ਆ ਜਾਣ। ਉਸ ਤੋਂ ਅਗਲੇ ਬੁਲਾਰੇ ਹਨ ਜਸਪਾਲ ਸਿੰਘ ਜੰਡਿਆਲਾ ਗੁਰੂ ਤੋਂ, ਜਸਪਾਲ ਸਿੰਘ।
ਕਿਸਾਨ ਏਕਤਾ, ਕਿਸਾਨ ਏਕਤਾ। ਸਾਰਿਆਂ ਨੂੰ ਸਲਾਮ, ਆਦਾਬ, ਨਮਸਕਾਰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 2 ਮਿੰਟ ਦੇ ਅੰਦਰ ਸ਼ਾਰਟ ਗੱਲਾਂ ਤੁਹਾਡੇ ਨਾਲ ਕਰਨ ਲੱਗਾ। ਜਿੰਨੀਆਂ ਵੀ ਹਕੂਮਤਾਂ ਇਸ ਦਿੱਲੀ ਦੇ ਤਖਤ ਵਿੱਚ ਬੈਠੀਆਂ ਹਨ, ਘੱਟ ਗਿਣਤੀ ਵਾਲਿਆਂ ਨੂੰ ਹਮੇਸ਼ਾ ਇਹ ਤਾਪ ਝੱਲਣਾ ਪਿਆ। ਜੰਮੂ ਕਸ਼ਮੀਰ ਵਿੱਚ ਪਿਛਲੇ ਦਿਨੀਂ ਤੁਸੀਂ ਦੇਖਿਆ ਹੋਣਾ, ਸਾਡੀ ਪੰਜਾਬੀ ਮਾਂ ਬੋਲੀ ਨੂੰ ਅਨਅਫੀਸ਼ੀਅਲ ਲੈਂਗੁਏਜ ਕਰ ਦਿੱਤਾ ਗਿਆ। ਇਸ ਦਾ ਸੇਕ ਪੂਰੀ ਦੁਨੀਆ ਨੇ ਬੋਲਿਆ। ਕੈਨੇਡਾ ਵਿੱਚ ਸਾਡੇ ਵੀਰ ਤਰਵਿੰਦਰ ਸਿੰਘ ਅੰਬਰਸਰੀਆ ਅਤੇ ਇਟਲੀ ਦੇ ਵੀਰ ਸਤਿੰਦਰ ਸਿੰਘ ਜੀ, ਹੋਰ ਸਿੱਖ ਨੁਮਾਇੰਦਿਆਂ ਨੇ ਹਰ ਵਿਦੇਸ਼ ਦੀ ਧਰਤੀ ਵਿੱਚ ਇਸ ਦੀ ਆਵਾਜ਼ ਉਠਾਈ। ਜਦੋਂ ਹਕੂਮਤਾਂ ਘੱਟ ਗਿਣਤੀਆਂ ਵੱਲ ਜ਼ੁਲਮ ਕਰਦੀਆਂ ਹਨ ਤੇ ਫਿਰ ਘੱਟ ਗਿਣਤੀਆਂ ਇਹ ਨਮੋਸ਼ੀ ਪੈਦਾ ਕਰਕੇ ਦੱਸਦੀਆਂ ਹਨ ਕਿ ਅਸੀਂ ਘੱਟ ਗਿਣਤੀਆਂ ਵਾਲੇ ਜ਼ਰੂਰ ਹਾਂ, ਪਰ ਸਾਡੀ ਅਣਖ ਤੇ ਗੈਰਤ ਹਮੇਸ਼ਾ ਜਿੰਦਾ ਤੇ ਜਾਗਦੀ ਰਹੀ ਹੈ ਤੇ ਜਾਗਦੀ ਰਹੇਗੀ। ਇਸ ਕਰਕੇ ਮੈਂ ਕਿਸਾਨ ਹਰਿਆਣਾ, ਹਿੰਦੁਸਤਾਨ, ਜਿਹੜਾ ਇੰਡੀਆ ਜਿਹਨੂੰ ਭਾਰਤ ਕਿਹਾ ਜਾਂਦਾ ਹੈ, ਹਿੰਦੁਸਤਾਨ ਜਬਰਨ ਇਹਨਾਂ ਨੇ ਨਾਮ ਦਿੱਤਾ ਹੋਇਆ ਹੈ। ਭਾਰਤ ਦੇ ਕੋਨੇ-ਕੋਨੇ ਵਿੱਚੋਂ, ਵਿਦੇਸ਼ਾਂ ਦੇ ਕੋਨੇ-ਕੋਨੇ ਵਿੱਚੋਂ, ਜਿੱਥੇ ਵੀ ਇਹ ਮਾਵਾਂ, ਮੇਰੀਆਂ ਭੈਣਾਂ, ਮੇਰੇ ਵੀਰ, ਮੇਰੇ ਬਜ਼ੁਰਗ ਔਰ ਮੇਰੇ ਨੌਜਵਾਨ ਬੱਚੇ ਮਿੱਟੀ ਨਾਲ ਮਿੱਟੀ ਹੋ ਕੇ, ਖੂਨ ਪਸੀਨੇ ਦੀ ਕਮਾਈ ਕਰਕੇ ਇਸ ਦੇਸ਼ ਦਾ ਪਾਲਣ ਪੋਸ਼ਣ ਕਰਦੇ ਹਨ। ਇਹ ਦਿੱਲੀ ਦੀਆਂ ਹਕੂਮਤਾਂ ਹਮੇਸ਼ਾ ਘੱਟ ਗਿਣਤੀਆਂ ਵਾਲਿਆਂ ਨੂੰ ਦਬਾਉਂਦੀਆਂ ਹਨ। ਅਤੇ ਇੱਕ ਗੱਲ ਮੈਨੂੰ ਅੱਜ ਤੁਹਾਡਾ ਸਾਰਾ ਇਕੱਠ ਦੇਖ ਕੇ ਯਾਦ ਆ ਗਈ। ਇਹਨਾਂ ਦਿੱਲੀ ਦੇ ਤਖਤਾਂ ਨੇ ਕਦੇ ਆਨੰਦਗੜ੍ਹ ਦੇ ਕਿਲ੍ਹੇ ਤੇ ਘੇਰਾ ਪਾਇਆ ਸੀ, ਪਰ ਸੁਣ ਲੈ ਦਿੱਲੀ ਦੀ ਸਰਕਾਰੇ, ਅੱਜ ਆਨੰਦਗੜ੍ਹ ਵਾਸੀਆਂ ਨੇ ਦਿੱਲੀ ਨੂੰ ਘੇਰਾ ਪਾਇਆ ਹੋਇਆ ਈ। ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਤੇ ਨਾਲ ਦੇ ਨਾਲ ਦਿੱਲੀ ਸਰਕਾਰ ਨੂੰ ਚੇਤਾਵਨੀ ਵੀ ਹੈ ਕਿ ਸ਼ਹੀਦਾਂ ਦੇ ਜੋ ਦਿਨ ਚੱਲ ਰਹੇ ਹਨ ਉਹਨਾਂ ਸਾਹਿਬਜ਼ਾਦਿਆਂ ਦੇ, ਮੈਂ ਇਸ ਨੂੰ ਕੋਈ ਧਾਰਮਿਕ ਰੰਗ ਨਹੀਂ ਦਿੰਦਾ, ਕਿਉਂਕਿ ਪੰਜਾਬ ਦੀ ਜਿਹੜੀ ਮਿੱਟੀ ਹੈ ਉਹ ਸ਼ਹੀਦਾਂ ਦੇ ਖੂਨ ਦੇ ਨਾਲ ਲਾਲ ਹੈ ਤੇ ਲਾਲ ਰਵੇਗੀ। ਇਸ ਕਰਕੇ ਜਿਹੜੇ ਸਰਹੰਦ ਤੇ ਸ਼ਹੀਦੀ ਜੋੜ ਮੇਲਾ ਲੱਗਣਾ ਹੈ, ਮੇਰੀ ਸਾਰੀ ਸੰਗਤ ਨੂੰ ਬੇਨਤੀ ਹੈ, ਇਹ ਸ਼ਹੀਦੀ ਜੋੜ ਮੇਲਾ ਜਿੰਨੀ ਦੇਰ ਇਹ ਸਰਕਾਰਾਂ ਕਾਲੇ ਕਾਨੂੰਨ ਵਾਪਸ ਨਹੀਂ ਲੈਣਗੀਆਂ, ਇਹ ਸ਼ਹੀਦੀ ਜੋੜ ਮੇਲਾ ਸਰਹੰਦ ਦੀ ਬਜਾਏ ਇਸੇ ਜ਼ਮੀਨ, ਇਸੇ ਧਰਤੀ ਤੇ ਮਨਾਇਆ ਜਾਵੇ। ਜਿਹੜੇ ਸਾਹਿਬਜ਼ਾਦੇ ਸਰਹੰਦ ਦੀ ਧਰਤੀ ਵਿੱਚ ਸ਼ਹੀਦ ਹੋਏ ਸਨ, ਉਹ ਅੱਜ ਚੱਲ ਕੇ ਦਿੱਲੀ ਤੇ ਬਾਰਡਰਾਂ ਤੇ ਬੈਠੇ ਹਨ। ਸਰਕਾਰ ਨੂੰ ਯਾਦ ਹੋਣਾ ਚਾਹੀਦਾ ਹੈ, ਜੇ ਤੇਰੀ ਸੂਬੇ ਦੇ ਈਨ ਨਹੀਂ ਮੰਨੀ ਸਾਹਿਬਜ਼ਾਦਿਆਂ ਨੇ, ਫਿਰ ਇਹ ਖਾਲਸਾ ਪੰਥ ਤੇਰੀ ਕਦੇ ਵੀ ਈਨ ਨਹੀਂ ਮੰਨੇਗਾ। ਨਾ ਹੀ ਇਹ ਕਿਸਾਨ ਤੇਰੀ ਈਨ ਮੰਨਣਗੇ। ਦੂਜਾ, ਮੈਂ ਉਹਨਾਂ ਮੀਡੀਆ ਨੂੰ ਬੇਨਤੀ ਕਰਦੇ ਹਾਂ, we are not Khalistani, we are not Hindustani, we are not Pakistani, only to only we are farmers. ਅਸੀਂ ਕਿਸਾਨ ਹਾਂ, ਅਸੀਂ ਕਿਸਾਨ ਰਵਾਂਗੇ। ਖੂਨ ਪਸੀਨੇ ਦੀ ਕਮਾਈ ਪੂਰੇ ਦੇਸ਼ ਨੂੰ ਖਿਲਾਵਾਂਗੇ। ਆਪਣੀ ਅਣਖ ਤੇ ਗੈਰਤ ਤੇ ਜ਼ਮੀਰ ਨੂੰ ਜਿੰਦਾ ਰੱਖਾਂਗੇ। ਜੰਮੂ ਕਸ਼ਮੀਰ ਦੇ ਹਰ ਸੀਸ ਆਪ ਜੀ ਦੇ ਚਰਨਾਂ ਵਿੱਚ ਝੁਕਦਾ ਹੈ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਅਸੀਂ ਫਿਰ ਤੁਹਾਨੂੰ ਇੱਕ ਦੁਖਦਾਈ ਖਬਰ ਸੁਣਾਉਣਾ ਚਾਹੁੰਦੇ ਹਾਂ ਕਿ ਕੁਲਵਿੰਦਰ ਸਿੰਘ ਸਨ ਆਫ ਦਰਸ਼ਨ ਸਿੰਘ, ਪਿੰਡ ਸਤੌਰ, ਜ਼ਿਲ੍ਹਾ ਹੁਸ਼ਿਆਰਪੁਰ, ਜਿਨ੍ਹਾਂ ਦਾ ਕਿ ਗੋਬਿੰਦਗੜ੍ਹ ਲਾਗੇ ਐਕਸੀਡੈਂਟ ਹੋਣ ਦੇ ਕਾਰਨ ਜਿਨ੍ਹਾਂ ਦੀ ਡੈਥ ਹੋ ਗਈ ਆ। ਤੇ ਦਿਨੋਂ ਦਿਨ ਇਸ ਮੋਰਚੇ ਦੀਆਂ ਜਿਹੜੀਆਂ ਸ਼ਹੀਦੀਆਂ, ਸ਼ਹੀਦਾਂ ਦੇ ਨਾਮ ਵੱਧਦੇ ਜਾ ਰਹੇ ਆ। ਤੇ ਮੋਦੀ ਸਰਕਾਰ ਜਿਹੜੀ ਆ, ਇਹ ਇੱਕ ਜ਼ਾਲਮ ਸਰਕਾਰ ਦਾ ਰੂਪ ਅਖਤਿਆਰ ਕਰ ਗਈ ਆ। ਸੋ ਆਪਾਂ ਸਾਰੇ ਵੀਰਾਂ ਨੇ ਇਸ ਸੰਘਰਸ਼ ਨੂੰ ਇੱਕ ਮੁੱਠ ਹੋ ਕੇ ਚਲਾਉਣ ਲਈ, ਇਹਨਾਂ ਸ਼ਹੀਦਾਂ ਦਾ ਮਾਣ ਰੱਖਣ ਲਈ, ਅਗਰ ਕੋਈ ਛੋਟੀ ਮੋਟੀ ਤੁਸੀਂ ਗੱਲ ਜਾਂ ਤੁਹਾਨੂੰ ਸੋਸ਼ਲ ਮੀਡੀਆ ਰਾਹੀਂ ਕਿਤੇ ਵੀ ਪਾੜਨ ਦੀ ਕੋਸ਼ਿਸ਼ ਕੀਤੀ ਜਾਂਦੀ ਆ, ਤਾਂ ਇੱਕ ਮੁੱਠ ਹੋ ਕੇ ਇਹਨਾਂ ਸ਼ਹੀਦਾਂ ਦਾ ਆਪਾਂ ਮਾਣ ਰੱਖਣਾ ਹੈ ਤੇ ਜਿੱਤ ਪ੍ਰਾਪਤ ਕਰਨੀ ਹੈ। ਔਰ ਇੱਕ ਹੋਰ ਮੇਰੇ ਵੀਰਾਂ ਨੂੰ ਬੇਨਤੀ ਹੈ ਕਿ ਕੋਈ ਵੀ ਅਗਰ ਇਹਨਾਂ ਸ਼ਹੀਦਾਂ ਦੇ ਨਾਂ ਤੇ ਤੁਹਾਨੂੰ ਕੋਈ ਅਕਾਊਂਟ ਨੰਬਰ ਦੇ ਕੇ ਸਿੱਧੇ ਪੈਸੇ ਪਾਉਣ ਲਈ ਕਹਿੰਦਾ ਹੈ, ਤੇ ਇਦਾਂ ਦਾ ਕਿਸੇ ਵੀ ਵੀਰ ਨੇ ਪੈਸੇ ਨਹੀਂ ਪਾਉਣੇ। ਇਹ ਜਥੇਬੰਦੀਆਂ ਆਪਣੇ ਆਪ ਵੈਰੀਫਾਈ ਕਰਕੇ ਉਹਨਾਂ ਦੀ ਮਦਦ ਕਰਨਗੀਆਂ। ਔਰ ਹੁਣ ਕੁਝ ਧੰਨਵਾਦ ਕਰਾਂਗੇ ਸਰਦਾਰ ਸੁਖਦਰਸ਼ਨ ਸਿੰਘ ਚਹਿਲ, ਓਲੰਪੀਅਨ ਪੱਤਰਕਾਰ ਹਨ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ ਇੱਥੇ ਆਉਣ ਤੇ। ਵਰਿੰਦਰ ਸਿੰਘ ਸਨ ਆਫ ਬਲਵੀਰ ਸਿੰਘ, ਸਰਪੰਚ ਪਿੰਡ ਭੁੱਲਰ, ਬਟਾਲਾ, ਗੁਰਦਾਸਪੁਰ, ਜਿਨ੍ਹਾਂ ਨੇ ਕਿ 2100 ਰੁਪਏ ਦਾ ਯੋਗਦਾਨ ਪਾਇਆ ਹੈ, ਉਹਨਾਂ ਦਾ ਵੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਪਿੰਡ ਮੀਰਪੁਰ ਬਟਾਲਾ ਗੁਰਦਾਸਪੁਰ ਦੀ ਸੰਗਤ ਵੱਲੋਂ 10,000 ਰੁਪਏ ਦੀ ਸੇਵਾ ਕੀਤੀ ਗਈ ਹੈ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਪਿੰਡ ਕੌਲਪੁਰ, ਸਿੰਘਪੁਰ, ਬਰਨਾਲਾ, ਭਾਂਗੜਾ ਕੱਲੀਆਂ ਘੱਲੀਆਂ, ਸਮੂਹ ਸੰਗਤ ਮੁਕੇਰੀਆਂ ਹੁਸ਼ਿਆਰਪੁਰ, 21,000 ਰੁਪਈਆ ਉਹਨਾਂ ਨੇ ਕਿਸਾਨ ਸੰਯੁਕਤ ਮੋਰਚੇ ਨੂੰ ਦਿੱਤਾ ਹੈ, ਉਹਨਾਂ ਦਾ ਵੀ ਅਸੀਂ ਵਿਸ਼ੇਸ਼ ਧੰਨਵਾਦ ਕਰਦੇ ਹਾਂ। ਹੁਣ ਮੈਂ ਅਗਲੇ ਬੁਲਾਰੇ ਸੇਵਾ ਸਿੰਘ ਪਨੌਦੀਆਂ ਜੀ ਨੂੰ ਕਹਾਂਗਾ ਕਿ ਉਹ ਮਾਈਕ ਤੇ ਆਣ ਕੇ 2 ਮਿੰਟ ਦਾ ਸਮਾਂ ਲੈਣ। ਉਸ ਤੋਂ ਅਗਲੇ ਬੁਲਾਰੇ ਹਨ ਜਸਪਾਲ ਸਿੰਘ ਜੰਡਿਆਲਾ ਗੁਰੂ ਤੋਂ, ਉਹ ਵੀ ਮੇਰੇ ਵੀਰ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ। ਇਸ ਤੋਂ ਅਗਲੇ ਬੁਲਾਰੇ ਹਨ ਲਾਲ ਸਿੰਘ ਗੋਲੇਵਾਲਾ, ਸੂਬਾ ਸੀਨੀਅਰ ਮੀਤ ਪ੍ਰਧਾਨ BKU ਕ੍ਰਾਂਤੀਕਾਰੀ ਪੰਜਾਬ, ਇਹ ਵੀ ਮੇਰੇ ਵੀਰ ਸਟੇਜ ਤੇ ਪਹੁੰਚਣ ਦੀ ਕਿਰਪਾਲਤਾ ਕਰਨ।
ਪਰਮ ਸਤਿਕਾਰਯੋਗ ਗੁਰੂ ਰੂਪ ਸਾਧ ਸੰਗਤ ਜੀ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਹੱਕ ਹਮੇਸ਼ਾ ਮੰਗੇ ਨਹੀਂ ਮਿਲਦੇ, ਖੋਹੇ ਜਾਂਦੇ ਨੇ। ਸੋ ਮੈਂ ਇਸ ਬੁੱਚੜ ਸਰਕਾਰ ਨੂੰ ਸਮਝਾ ਦੇਣਾ, ਦੱਸ ਦੇਣਾ, ਜਦੋਂ ਸਾਡੇ ਪਹਿਲੇ ਪ੍ਰਧਾਨ ਮੰਤਰੀ ਲਾਲ ਬਹਾਦਰ ਸ਼ਾਸਤਰੀ ਜੀ ਨੇ ਇੱਕ ਨਾਰਾ ਦਿੱਤਾ ਸੀ, ਜੈ ਜਵਾਨ ਜੈ ਕਿਸਾਨ, ਅੱਜ ਤੁਹਾਡੇ ਸਾਹਮਣੇ ਜਿਉਂਦੀ ਜਾਗਦੀ ਮਿਸਾਲ ਆ। ਆ ਸਾਰੇ ਮੇਰੇ ਤੋਂ ਸੀਨੀਅਰ ਜਨਰਲ, ਕਰਨਲ, ਕੈਪਟਨ ਬੈਠੇ ਨੇ। ਕਿਸਾਨੋ, ਤੁਹਾਡੇ ਮੋਢੇ ਨਾਲ ਮੋਢਾ ਜੋੜ ਕੇ ਉਹ ਇਹਨਾਂ ਵੀਰਾਂ ਨੂੰ ਪੁੱਛੋ, ਲੜਾਈਆਂ ਕਿਸ ਤਰ੍ਹਾਂ ਲੜੀਆਂ ਜਾਂਦੀਆਂ ਨੇ। ਉਹ 62 ਦੀ, 65 ਦੀ, 71 ਦੀ ਲੜਾਈ ਲੜੀ ਹੈ ਇਹਨਾਂ ਨੇ। ਮੈਂ ਵੀ 71 ਦੀ ਲੜਾਈ 'ਚ ਹਿੱਸਾ ਪਾਇਆ। ਸੋ ਕਿਸਾਨ ਵੀਰੋ, ਡੋਲਣ ਦੀ ਪਰਵਾਹ ਨਹੀਂ। ਇਹ ਚੋਰ ਆ ਚੋਰ, ਬਹੁਤ ਵੱਡਾ ਚੋਰ ਮੋਦੀ ਆ ਜਿਹੜਾ, ਕਿਉਂਕਿ ਹੁਣ ਤਾਂ ਅਸੀਂ ਨਹੀਂ ਕਹਿੰਦੇ, ਇੱਥੇ ਛੋਟੇ ਛੋਟੇ ਬੱਚੇ ਫਿਰਦੇ ਨੇ 5-5, 7-7 ਸਾਲ ਦੇ, ਉਹ ਕਹਿੰਦੇ ਨੇ ਮੋਦੀ ਸਾਲਾ ਚੋਰ ਹੈ, ਮੋਦੀ ਸਾਲਾ ਚੋਰ। ਅਸੀਂ ਨਹੀਂ ਕਹਿੰਦੇ, ਉਹ ਬੱਚੇ ਕਹਿੰਦੇ ਨੇ। ਸੋ ਇਸ ਕਰਕੇ ਮੇਰੀ ਆਵਾਜ਼ ਸੁਣ ਲੈ, ਇਹ ਕਿਸਾਨ ਤੇ ਜਵਾਨ ਇਕੱਠੇ ਹੋ ਗਏ ਨੇ, ਤੇਰਾ ਇੱਥੇ ਜਿਊਣਾ ਦੁੱਭਰ ਕਰ ਦਾਂਗੇ। ਦੂਜੀ ਗੱਲ, ਇਹਨੇ ਜਦੋਂ ਲਾਲ ਬਹਾਦਰ ਸ਼ਾਸਤਰੀ ਜੀ ਨੇ ਅਨਾਉਂਸ ਕੀਤਾ ਸੀਗਾ, ਉਦੋਂ ਇੱਥੇ ਭੁੱਖਮਰੀ ਪਈ ਹੋਈ ਸੀਗੀ। ਇੱਥੋਂ ਦੇ ਕਿਸਾਨਾਂ ਨੂੰ, ਪੰਜਾਬ ਦਿਆਂ ਨੂੰ ਉਹਨਾਂ ਨੇ ਉਧਰ ਲਿਜਾ ਕੇ ਉੱਥੇ ਜ਼ਮੀਨ ਦੇ ਮਾਲਕ ਬਣਾਇਆ ਸੀਗਾ। ਅੱਜ ਉਸ ਕਿਸਾਨਾਂ ਨੂੰ ਇਹ ਮੋਦੀ ਗੁਜਰਾਤ ਤੋਂ ਉਜਾੜ ਰਿਹਾ। ਪਹਿਲਾਂ ਉਹਨਾਂ ਦੇ ਘਰ ਉਜਾੜ ਤੇ, ਉਹਨਾਂ ਦੇ ਟਰੈਕਟਰ ਸਾੜ ਤੇ, ਉਹਨਾਂ ਦੇ ਬੰਦੇ ਮਾਰ ਤੇ, ਉਹਨਾਂ ਦੀਆਂ ਜ਼ਮੀਨਾਂ ਖੋਹਣ ਦੀਆਂ ਚਾਲਾਂ ਚੱਲ ਰਿਹਾ। ਉਹਨਾਂ ਨੂੰ ਕਹਿੰਦਾ ਤੁਸੀਂ ਵਾਪਸ ਜਾਓ। ਉਹ ਕਿੱਥੇ ਜਾਣਗੇ? ਮੈਨੂੰ ਇਹ ਤਾਂ ਦੱਸ ਦੇਵੇ ਵੀ ਉਹ ਕਿੱਥੇ ਜਾਣਗੇ। ਅੱਜ ਉਹਨਾਂ ਨੂੰ 70-80 ਸਾਲ ਹੋ ਗਏ, 70 ਸਾਲ ਗਿਆਂ ਨੂੰ, ਉਹ ਅੱਜ ਕਿੱਥੇ ਆਉਣਗੇ? ਜੇ ਆਉਣਗੇ ਤਾਂ ਪਿੱਛੇ ਉਹਨਾਂ ਦਾ ਕੀ ਕਾਰੋਬਾਰ ਆ? ਮੋਦੀ, ਤੂੰ ਸਮਝ ਲੈ, ਇਹਨਾਂ ਦੀਆਂ ਲੋਕਾਂ ਦੀਆਂ ਤੈਨੂੰ ਦੁਰਾਸੀਸਾਂ ਲੈ ਜਾਣਗੀਆਂ, ਲੋਕਾਂ ਦੀਆਂ ਤੈਨੂੰ ਬਦਦੁਆਵਾਂ ਮਾਰ ਜਾਣਗੀਆਂ। ਤੇਰੇ ਤਾਂ ਪਹਿਲਾਂ ਹੀ ਕੰਜਰਾ ਕੁਛ ਨਹੀਂ ਹੈ, ਪਹਿਲਾਂ ਹੀ ਤੂੰ ਤਾਂ ਨਾ ਕਿਸੇ ਧੀ ਆ, ਨਾ ਤੇਰੇ ਪੁੱਤ ਆ, ਨਾ ਕਿਸੇ ਕੁਛ ਹੋਰ ਆ, ਤੈਨੂੰ ਸ਼ਰਮ ਆਉਣੀ ਚਾਹੀਦੀ ਆ। ਤੇ ਇਸ ਕਰਕੇ ਮੈਂ ਬਾਹਲਾ ਬੋਲਣਾ ਨਹੀਂ ਚਾਹੁੰਦਾ, ਉਹਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ ਔਰ ਵੀ ਇਹ ਹੁਣ ਆਰ ਪਾਰ ਦੀ ਲੜਾਈ ਹੋਊਗੀ, ਐਦੋਂ ਅਸੀਂ ਪਿੱਛੇ ਨਹੀਂ ਮੁੜ ਕੇ ਜਾਵਾਂਗੇ। ਜੇ ਜਾਵਾਂਗੇ ਤਾਂ ਅਸੀਂ ਕਿਹੜਾ ਮੂੰਹ ਲੈ ਕੇ ਜਾਵਾਂਗੇ? ਅਸੀਂ ਇੱਥੇ ਸ਼ਹੀਦੀਆਂ ਪਾ ਕੇ ਜਾਵਾਂਗੇ। ਇੰਨੀਆਂ ਕਹਿੰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਦੋ ਬੇਨਤੀਆਂ ਅਸੀਂ ਆਪਣੇ ਬੁਲਾਰੇ ਵੀਰਾਂ ਨੂੰ ਵੀ ਕਰਨਾ ਚਾਹੁੰਦੇ ਹਾਂ ਕਿ ਕੁਝ ਵੀ ਮੰਦਾ ਬੋਲਣਾ ਜਾਂ ਗਾਲ ਕੱਢਣੀ, ਇਹ ਆਪਣਾ ਸੱਭਿਆਚਾਰ ਨਹੀਂ ਆ। ਆਪਾਂ ਬਿਲਕੁਲ ਵੀ ਕੋਈ ਇਹੋ ਜਿਹਾ ਸ਼ਬਦ ਨਹੀਂ ਇੱਥੋਂ ਬੋਲਣਾ ਸਟੇਜ ਤੋਂ ਜਿਹਦਾ ਕਿ ਗਲਤ ਸੰਦੇਸ਼ ਜਾਵੇ। ਤੇ ਇੱਕ ਮੈਂ ਆਪਣੇ ਨੌਜਵਾਨ ਵੀਰਾਂ ਨੂੰ ਕਹਿਣਾ ਚਾਹੂੰਗਾ, ਸਟੇਜ ਦੇ ਪਿਛਲੇ ਬੰਨੇ ਬੈਰੀਕੇਡਾਂ ਦੇ ਲਾਗੇ ਜਾ ਕੇ ਉਹ ਹੁੱਲੜਬਾਜ਼ੀ ਕਰ ਰਹੇ ਆ। ਮੇਰੇ ਵੀਰਾਂ ਨੂੰ ਬੇਨਤੀ ਆ ਕਿ ਆਪਾਂ ਇਸ ਸੰਘਰਸ਼ ਨੂੰ ਸ਼ਾਂਤਮਈ ਤਰੀਕੇ ਦੇ ਨਾਲ ਚਲਾਉਣਾ ਵਾ। ਉਹ ਕਿਰਪਾ ਕਰਕੇ ਵਾਪਸ ਆਉਣ ਤੇ ਸਟੇਜ ਦੇ ਮੋਹਰੇ ਆ ਕੇ ਬੈਠਣ ਤਾਂ ਕਿ ਆਪਣੀ ਸ਼ੋਭਾ ਵਧੇ। ਕੁਝ ਵੀ ਇਹੋ ਜਿਹਾ ਨਹੀਂ ਕਰਨਾ ਕਿ ਕਿਸੇ ਵੀ ਬੰਦੇ ਨੂੰ ਆਪਣਾ ਸੰਘਰਸ਼ ਬਦਨਾਮ ਕਰਨ ਲਈ ਕੋਈ ਸਮੱਗਰੀ ਮਿਲੇ। ਹੁਣ ਮੈਂ ਬੀਬੀ ਕਰਮਜੀਤ ਜੀ ਦਾ ਵਿਸ਼ੇਸ਼ ਧੰਨਵਾਦ ਕਰਨਾ ਚਾਹਾਂਗਾ, ਜਿਨ੍ਹਾਂ ਨੇ ਮੋਰਚੇ ਲਈ 1100 ਰੁਪਏ ਦੀ ਸੇਵਾ ਕੀਤੀ ਹੈ। ਅਤੇ ਸਰਦਾਰ ਰਣਧੀਰ ਸਿੰਘ ਜੀ ਢਿੱਲੋਂ, ਮੈਂਬਰ ਪੰਚਾਇਤ, ਉਹਨਾਂ ਦਾ ਵੀ ਵਿਸ਼ੇਸ਼ ਧੰਨਵਾਦ ਕਰਨਾ ਚਾਹਾਂਗਾ। ਉਹਨਾਂ ਨੇ 5100 ਰੁਪਏ ਕਿਸਾਨ ਸੰਯੁਕਤ ਮੋਰਚੇ ਦੇ ਵਿੱਚ ਸੇਵਾ ਪਾਈ ਹੈ। ਮੈਂ ਹਰਪ੍ਰੀਤ ਸਿੰਘ ਪਟਵਾਰੀ, ਪਿੰਡ ਰਈਆਂ, ਅੰਮ੍ਰਿਤਸਰ, ਉਹਨਾਂ ਨੇ ਵੀ 1000 ਰੁਪਈਆ ਕਿਸਾਨ ਮੋਰਚੇ ਦੇ ਵਿੱਚ ਸੇਵਾ ਕੀਤੀ ਹੈ। ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰਨਾ ਚਾਹਾਂਗੇ। ਹੁਣ ਮੈਂ ਅਗਲੇ ਬੁਲਾਰੇ ਜਸਪਾਲ ਸਿੰਘ ਜੀ ਜੰਡਿਆਲਾ ਗੁਰੂ ਨੂੰ ਕਹਿਣਾ ਚਾਹਾਂਗਾ ਕਿ ਉਹ ਮਾਈਕ ਤੇ ਆਉਣ ਤੇ ਆਪਣੇ ਕੀਮਤੀ ਵਿਚਾਰ ਰੱਖਣ। ਉਸ ਤੋਂ ਬਾਅਦ ਲਾਲ ਸਿੰਘ ਜੀ ਗੋਲੇਵਾਲਾ, ਸੂਬਾ ਸੀਨੀਅਰ ਮੀਤ ਪ੍ਰਧਾਨ BKU, ਉਹ ਵੀ ਸਟੇਜ ਤੇ ਆਉਣ। ਤੇ ਉਸ ਤੋਂ ਅਗਲੇ ਬੁਲਾਰੇ ਹਨ ਸੁਖਦੇਵ ਸਿੰਘ, ਆਲ ਇੰਡੀਅਨ ਕਿਸਾਨ ਕਾਰਪੋਰੇਸ਼ਨ। ਇਹ ਬੁਲਾਰੇ ਤਿਆਰ ਰਹਿਣ ਤੇ ਬੁਲਾਰਿਆਂ ਨੂੰ ਇੱਕ ਖਾਸ ਬੇਨਤੀ ਕੀਤੀ ਜਾਂਦੀ ਹੈ ਕਿ ਟਾਈਮ ਦਾ ਧਿਆਨ ਖਾਸ ਕਰਕੇ ਹੀ ਰੱਖਿਆ ਜਾਵੇ।
ਬਹੁਤ ਧੰਨਵਾਦ ਕਰਦੇ ਜੀ।
ਕਿਹੜੇ ਕਿਹੜੇ ਆ ਜੀ?
ਇਹ ਡਾਕਟਰ ਨੇ ਸਾਰੇ ਜਿਹੜੇ ਸੇਵਾ ਕਰਦੇ। ਮੈਂ ਬੋਲਦਾ?
ਤੁਸੀਂ ਬੋਲਦੇ ਜੀ, ਅੱਗੇ ਲੰਮੇ ਲੰਮੇ ਬੜੇ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋਲ ਜਿਹੜੇ ਕਿਸਾਨ ਮੋਰਚੇ ਦੇ ਵਿੱਚ ਮੈਡੀਕਲ ਸੇਵਾਵਾਂ ਕਰ ਰਹੇ ਨੇ, ਉਹ doctor medical practitioner association registered Punjab, ਜ਼ਿਲ੍ਹਾ ਗੁਰਦਾਸਪੁਰ ਤੋਂ ਸੂਬਾ ਮੀਤ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਿਲ੍ਹਾ ਲਾਲ ਸਿੰਘ, ਜ਼ਿਲ੍ਹਾ ਪ੍ਰਧਾਨ ਡਾਕਟਰ ਪਿਆਰਾ ਸਿੰਘ ਜੀ ਹੰਬੋਵਾਲ, ਜਨਰਲ ਸਕੱਤਰ ਡਾਕਟਰ ਭੁਪਿੰਦਰ ਸਿੰਘ ਗਿੱਲ, ਸਰਕਲ ਪ੍ਰਧਾਨ ਡਾਕਟਰ ਗੁਰਨੇਕ ਸਿੰਘ ਹਰਚੋਵਾਲ, ਜਨਰਲ ਸਕੱਤਰ ਡਾਕਟਰ ਸਤਨਾਮ ਸਿੰਘ ਕੰਡੀਲਾ ਅਤੇ ਸਾਰੀ ਜਥੇਬੰਦੀਆਂ ਸਮੇਤ ਸ਼ਾਮਲ ਹੋਏ ਬੁਲਾਰੇ ਡਾਕਟਰ ਅਵਤਾਰ ਸਿੰਘ ਕਿਲ੍ਹਾ ਲਾਲ ਸਿੰਘ। ਇਹਨਾਂ ਡਾਕਟਰ ਸਾਹਿਬਾਨਾਂ ਦਾ ਸੰਯੁਕਤ ਕਿਸਾਨ ਮੋਰਚੇ ਵੱਲੋਂ ਔਰ 32 ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ, ਕਿਉਂਕਿ ਡਾਕਟਰ ਸਾਹਿਬਾਨ ਸ਼ੁਰੂ ਤੋਂ ਲੈ ਕੇ ਪਿੱਛੋਂ ਤੋਂ 7-8 ਕਿਲੋਮੀਟਰ ਤੋਂ ਲੈ ਕੇ ਇਹ ਸਾਰੀਆਂ ਸੇਵਾਵਾਂ ਨਿਭਾਉਂਦੇ ਪਏ ਨੇ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ। ਮੈਂ ਨਾਲ ਦੀ ਨਾਲ ਜਿਹੜੀ ਸਾਡੀ ਪ੍ਰੈਸ ਹੈਗੀ ਆ, ਜਿਹੜੇ ਰੋਜ਼ਾਨਾ ਹਰ ਰੋਜ਼ ਸਿੱਖ ਚੈਨਲ ਔਰ ਪੰਜਾਬੀ ਗਲੋਬਲ, ਹੋਰ ਸਾਰੇ ਚੈਨਲ ਜਿਹੜੇ ਨੇ, ਉਹ ਰੋਜ਼ਾਨਾ ਦੀ ਤਰ੍ਹਾਂ ਇੱਥੋਂ ਕਵਰੇਜ ਕਰ ਰਹੇ ਨੇ, ਨਾਲ ਦੀ ਨਾਲ ਉਹਨਾਂ ਦਾ ਹੀ ਧੰਨਵਾਦ ਕਰਾਂਗੇ। ਸੰਯੁਕਤ ਕਿਸਾਨ ਮੋਰਚੇ ਵੱਲੋਂ ਬਹੁਤ ਬਹੁਤ ਧੰਨਵਾਦ। ਔਰ ਜਿਹੜੇ ਸਾਡੇ ਸਾਹਮਣੇ ਰਿਟਾਇਰ ਫੌਜੀ, ਰਿਟਾਇਰ ਅਫਸਰ ਸਾਹਿਬਾਨ ਇੱਥੇ ਬੈਠੇ ਨੇ, ਜੋ ਸਾਡੀ ਕਿਸਾਨੀ ਦਾ ਧੁਰਾ ਹੈ, ਕਿਉਂਕਿ ਇੱਕ ਜੱਟ ਦਾ ਪੁੱਤਰ ਘਰੇ ਖੇਤ 'ਚ ਕੰਮ ਕਰਦਾ ਔਰ ਦੂਜਾ ਪੁੱਤਰ ਜਿਹੜਾ ਹੈ, ਉਹ ਇੱਕ ਪੁਲਿਸ 'ਚ ਹੁੰਦਾ ਹੈ, ਇੱਕ ਨੌਜਵਾਨ ਫੌਜ ਵਿੱਚ ਹੁੰਦਾ ਹੈ, ਉਹ ਸਾਡੇ ਨਾਲ ਆਣ ਕੇ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਨੇ। ਮੈਂ ਉਹਨਾਂ ਦਾ ਵੀ ਆਪਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਇਸੇ ਤਰ੍ਹਾਂ ਹੀ ਉਹ ਆਪਣੇ ਬੁਲੰਦ ਆਵਾਜ਼ ਦੇ ਵਿੱਚ ਕਿਸਾਨਾਂ ਦੇ ਨਾਲ ਸਮਾਂ ਦਿੰਦੇ ਰਹਿਣ।
ਸਾਡੇ ਅਗਲੇ ਬੁਲਾਰੇ ਹਨ ਲਾਲ ਸਿੰਘ ਗੋਲੇਵਾਲਾ ਜੀ, ਉਹ ਕਿਰਪਾ ਕਰਕੇ ਮਾਈਕ ਤੇ ਆਉਣ। ਲਾਲ ਸਿੰਘ ਗੋਲੇਵਾਲਾ ਜੀ।